ਅੱਜ ਗਲੋਬਲ ਚਰਚ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਗੌਰਵ ਜੀ ਅਤੇ ਵਲੈਤ ਮਸੀਹ ਬੰਟੀ ਕੋਆਰਡੀਨੇਟਰ ਜੀ ਦੀ ਅਗਵਾਈ ਹੇਠ ਕਲਕੱਤਾ ਦੇ ਮਦਨਪੁਰ ਵਿਖੇ ਗਲੋਬਲ ਚਰਚ ਐਕਸ਼ਨ ਕਮੇਟੀ ਦੀ ਮੀਟਿੰਗ ਹੋਈ। ਮਸੀਹ ਭਾਈਚਾਰੇ ਦੇ ਨਾਲ ਆ ਰਹੀਆਂ ਸਮਾਜਿਕ ਅਤੇ ਰੂਹਾਨੀ ਮੁਸ਼ਕਲਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਦੱਸਣਾ ਚਾਹੁੰਦਾ ਹਾਂ ਕਿ ਕਲਕੱਤਾ ਦੇ ਮਦਨਪੁਰ ਵਿਖੇ ਗਲੋਬਲ ਚਰਚ ਐਕਸ਼ਨ ਕਮੇਟੀ ਦੀ meeting global church action committee ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਅਤੇ ਵਲੈਤ ਮਸੀਹ ਬੰਟੀ ਕੋਆਰਡੀਨੇਟਰ ਦੀ ਯੋਗ ਅਗਵਾਈ ਦੇ ਵਿੱਚ ਕੀਤੀ ਗਈ ਅਤੇ ਮਸੀਹ ਭਾਈਚਾਰੇ ਨੂੰ ਉੱਥੇ ਆ ਰਹੀਆਂ ਸਮਾਜਿਕ ਅਤੇ ਰੂਹਾਨੀ ਮੁਸ਼ਕਲਾਂ ਦਾ ਹੱਲ ਕੱਢਣ ਦੀ ਦਿੱਤਾ ਭਰੋਸਾ। ਦੱਸਣਾ ਚਾਹੁੰਦਾ ਹਾਂ ਕਿ ਕਲਕੱਤਾ ਦੇ ਮਦਨਪੁਰ ਵਿਖੇ ਗਲੋਬਲ ਚਰਚ ਐਕਸ਼ਨ ਕਮੇਟੀ ਦੀ ਮੀਟਿੰਗ ਪ੍ਰਧਾਨ ਸ਼੍ਰੀ ਜਤਿੰਦਰ ਗੌਰਵ ਮਸੀਹ ਅਤੇ ਉਹਨਾਂ ਦੇ ਨਾਲ ਵਲੈਤ ਮਸੀਹ ਬੰਟੀ ਅਜਨਾਲਾ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਮਸੀਹ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਦਾ ਜਲਦੀ ਹੱਲ ਕੱਢਣ ਦਾ ਦਿੱਤਾ ਭਰੋਸਾ। ਤੁਸੀਂ ਵੇਖ ਰਹੇ ਹੋ zor TV.